ਜਦ ਫਿਰ ਸੋਰਾਖਾ ਪਹਿਲਾ ਬਾਬੋ ਤੇ ਆਪਾਂ ਜੰਭੂ ਸਾਹਿਬ ਅਰ ਉਪਰਾਂਚਰ ਬੋਲੋ ਨੂੰ ਜਦੋਂ ਬਰੋ ਪੰਚਮਨ ਬਰੋ ਸਾਬਕਾ ਨਾ ਫਿਰਲਾ ਬਾਬੋ ਅੰਮਦਾਵ ਗਾਧਿਆ ਦੇਲਾ ਫਿਰਲਾ ਬਾਬੋ ਜੋਰਨਾ ਨਾ ਬਰੋ ਕਨੇ ਕੋਲ ਕੋਲ ਕਸ਼ਨਾ ਬਾਬੋ ਨੂੰ ਵਾਦੇ ਵਾਦੇ ਵਾਸਤੇ ਜਿਆ ਇੱਕ ਮੱਧਯੁਜਾ ਨਾ ਬਰੋ ਅੰਮਦਾਵ ਫਨੇ ਗਾਧਿਆ ਗਰ ਅਗੇ ਡੋੜਾ ਤੇ ਮਦ ਨਿਰਪੱਖ

ગર્ભાઈ જવા માંડ્યું છે સમુદ્રો હવે ધીરે ધીરે આકાશમાં પડશે અને ઉપર હિમચાલ પણ છે લગભગ આજથી જ મહિને અને સવા મહિને ઘણો સારો વરસાદ થવાની શક્યતા રહે છે જે